ਹਾਂ ਭਾਈ, ਜੋ ਤੋਂ ਉਧਰ ਦੇਖੋ ਧਾਰ ਚੋਲਿਆ ਲੱਗ ਗਿਆ ਧਾਰ ਚੋਣ। ਹੁਣ ਮੈਨੂੰ ਸੁੱਖ ਹੋ ਜੂ ਪੁੱਤ, ਤਾਂਹੀਓ ਲਾਇਆ ਉਹ ਸੱਜਰ ਮੈਂਸ ਤੇ ਆਪਦਾ ਚੋਲਿਆ ਕਰਨਗੇ। ਹੁਣ ਕਦੇ ਤਰਸੇਮ ਚੋ ਲੈਂਦਾ, ਕਦੇ ਆਪਣਾ ਜੋਤ ਚੋ ਲੈਂਦਾ। ਮੇਰੇ ਤਾਂ ਹੁਣ ਉਹ ਤੋਕੜ ਜੀ ਰਹਿ ਗਈ ਮੇਰੇ ਹੱਥ ਪਈ ਹੋਈ, ਤੇ ਉਹ ਦੇਊਗੀ ਮਹੀਨਾ ਵੀਹ ਦਿਨ ਹੀ ਬਸ। ਮਹਾਰਾਜ ਅੱਜ ਤਾਂ ਕਹਿੰਦੇ ਦੋ ਮਹੀਨੇ ਦੇਈ ਜਾਵੇ, ਭੱਜ ਭੰਨ ਤੜਕਾ ਕਰਦੀ ਹੈ। ਫਿਰ ਇਹ ਚੋਲਿਆ ਕਰਨਗੇ ਡਿੱਕੇ ਮਿੜਕੇ ਤਾਂ ਚੋਈ ਵੀ ਜਾਂਦੀ ਹੈ, ਨਹੀਂ ਜੇ ਇੱਕ ਜਣਾ ਚੋਈ ਜਾਵੇ ਪੁੱਤ ਹੱਥ ਪੈ ਜਾਂਦੀਆਂ ਨੇ। ਤੇ ਅੱਜ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਹੂੰ ਤੇ ਸਾਡੇ ਪਿੰਡ 'ਚ ਅੱਜ ਬਹੁਤ ਖੁਸ਼ੀ ਦੀ ਗੱਲ ਹੋਈ ਹੈ ਪੁੱਤ, ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੋਈ ਹੈ। ਤੇ ਸਾਡੇ ਗੁਰੂ ਘਰ 'ਚ ਅੱਜ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਗਿਆ ਸੰਗਤਾਂ ਨੂੰ, ਤਕਰੀਬਨ ਇੱਕ ਸੌ ਵੀਹ ਪੱਚੀ ਬੰਦਿਆਂ ਨੇ ਛਕਿਆ। ਹੂੰ ਬਹੁਤ ਜ਼ਿਆਦਾ ਖੁਸ਼ੀ ਚੜ੍ਹੀ ਹੈ। ਜਿਹੜੇ ਸਿੱਧੀ ਲਾਈਨ ਤੇ ਲੱਗੇ ਨੇ, ਗੁਰੂ ਵਾਲੇ ਬਣੇ ਨੇ, ਗੁਰੂ ਦੇ ਬਾਣੇ ਪਾਏ ਨੇ, ਮਹਾਰਾਜ ਉਹਨਾਂ ਨੂੰ ਤਰੱਕੀਆਂ ਬਖਸ਼ੇ, ਮਿਹਰਾਂ ਭਰਿਆ ਹੱਥ ਰੱਖੇ ਸਿਰ ਤੇ ਉਹਨਾਂ ਦੇ। ਸਾਰੇ ਦੇ ਧੀਆਂ ਪੁੱਤਾਂ ਨੂੰ ਗੁਰੂ ਆਗਿਆਕਾਰੀ ਬਣਾ ਕੇ ਰੱਖੇ ਵਾਹਿਗੁਰੂ, ਆਪਦੇ ਰੰਗ 'ਚ ਸੱਚੇ ਪਾਤਸ਼ਾਹ ਰੰਗ ਕੇ ਰੱਖੇ। ਮੈਂ ਤਾਂ ਜਦੋਂ ਦੇਖਿਆ ਉਹਨਾਂ ਨੂੰ ਉੱਥੋਂ ਗੁਰੂ ਘਰੋਂ ਨਿਕਲਦਿਆਂ ਸੀ, ਦਵਾਈ ਲੈਣ ਗਏ, ਤੇ ਮੈਨੂੰ ਬਹੁਤ ਖੁਸ਼ੀ ਚੜ੍ਹੀ। ਗੁਰੂ ਘਰ ਮੂਹਰੇ ਖੜ੍ਹ ਕੇ ਅਰਦਾਸ ਵੀ ਕੀਤੀ ਵੀ ਹੇ ਸੱਚੇ ਪਾਤਸ਼ਾਹ, ਹੇ ਮਾਲਕਾ, ਅੱਜ ਤਾਂ ਆਪਦਾ ਰੰਗ ਚੜ੍ਹਾ ਕੇ ਬਾਹਰ ਨੂੰ ਆਏ ਨੇ, ਮਹਾਰਾਜ ਇਹਨਾਂ ਨੂੰ ਤੇਰੇ ਰੰਗ 'ਚ ਰੰਗ ਕੇ ਰੱਖੇ ਸੱਚੇ ਪਾਤਸ਼ਾਹ, ਫਿੱਕਾ ਰੰਗ ਇਹਨਾਂ ਦਾ ਕਦੇ ਨਾ ਹੋਵੇ, ਇਹ ਗੂੜ੍ਹਾ ਰੰਗ ਹੀ ਰੰਗਿਆ ਰਹੇ ਤੇਰੇ ਨਾਮ ਦਾ ਚੜ੍ਹ ਕੇ, ਤਰੱਕੀਆਂ ਵਾਲੇ ਹੋਣ ਸਾਰੇ ਵੀਰ ਭਾਈ ਭੈਣਾਂ ਬੱਚੇ, ਬਹੁਤ ਜ਼ਿਆਦਾ ਗੁਰੂ ਵਾਲੇ ਬਣੇ ਨੇ। ਬੜੀ ਖੁਸ਼ੀ ਦੀ ਗੱਲ ਹੈ ਇਹ, ਗੁਰੂ ਨੇ ਆਪਦੇ ਰੰਗ 'ਚ ਰੰਗੇ ਨੇ। ਤੇ ਗੁਰੂ ਘਰ ਦਾ ਪਾਠੀ ਹੈ ਸਾਡਾ ਜਿਹੜਾ, ਉਹ ਵੀ ਬਹੁਤ ਵਧੀਆ ਵਿਚਾਰਾ, ਬਹੁਤ ਸੋਹਣੀ ਕਥਾ ਕਰਦਾ, ਨਾਮ ਬਾਣੀ ਨਾਲ ਜੋੜਦਾ, ਉਹਨੂੰ ਵੀ ਰੱਬ ਬਹੁਤ ਸਾਰੀ ਤਰੱਕੀ ਦੇਵੇ ਪੁੱਤ। ਤੇ ਚੰਗਾ ਪਾਠੀ ਹੋਵੇ ਜਦੋਂ ਪਿੰਡ 'ਚ ਚੰਗਾ ਹੀ ਸੁਧਾਰ ਬਣ ਜਾਂਦਾ ਹੈ ਨਾ। ਐਂ ਹੁੰਦਾ ਬਾਬਾ ਸਾਡਾ ਪਹਿਲਾਂ ਵੀ ਵਧੀਆ ਸੀ ਤੇ ਹੁਣ ਵੀ ਬਹੁਤ ਵਧੀਆ ਆਇਆ। ਤੇ ਵਾਹਿਗੁਰੂ ਸਾਰਿਆਂ ਲਈ ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਰੱਖੇ। ਤੇ ਬਾਕੀ ਵਿਆਹ ਦੀ ਵੀਡੀਓ ਦੇਖਦੇ ਹੋ ਤੁਸੀਂ ਤੁਹਾਡਾ। ਅੱਜ ਤਰਸੇਮ ਨੇ ਮੱਝਾਂ ਦੇ ਸਿੰਗ ਵੀ ਕਢਾਏ ਨੇ ਪੁੱਤ, ਬਹੁਤ ਵਧੀਆ ਹੋ ਗਏ ਸਿੰਗ ਵੀ, ਨਹੀਂ ਫਸਾ ਲੈਂਦੇ ਆ ਤੇ ਇੱਕ ਦੇ ਉੱਚੜੇ ਜਿਹੇ ਪਏ ਤੇ ਤੇ ਸਫਾਈ ਕਰ ਗਿਆ ਉਹ ਭਾਈ, ਉਹ ਘੜ ਸਮਾਰ ਕੇ ਦਿਖਾਵਾਂਗੇ ਤੁਹਾਨੂੰ। ਹਲੇ ਜੋਤ ਧਾਰ ਚੋਂਦਾ ਤੇ ਹਾਂ ਤੁਸੀਂ ਦੇਖ ਹੀ ਲਏ ਹੋਵੋਗੇ ਵੀਡੀਓ 'ਚ, ਬਹੁਤ ਵਧੀਆ ਸਿੰਗ ਹੋ ਗਏ ਕੂਲੇ ਕੂਲੇ। ਉਹ ਫਸਾ ਜਾਂਦੇ ਤੇ ਕਹੀ ਜਾਂਦੀਆਂ ਤੇ ਫਿਰ ਡੇਕ ਨਾਲ ਉਹਦੇ ਸੰਗਲ ਨਾਲ ਉੱਤੋਂ ਢੇੜੇ ਜਿਹੇ ਪਏ ਤੇ ਢੇੜੇ ਜਿਹੇ ਉਹਨੇ ਵਿਚਾਰੇ ਨੇ ਘੜ ਕੇ ਸਾਫ਼ ਸਾਫ਼ ਕਰਤੇ। ਇਹ ਵੀ ਮਿਸਤਰੀਆਂ ਦੇ ਬਾਰੇ ਬਾਰੇ ਜਾਈਏ ਹਨਾ, ਜਿਵੇਂ ਕਿਸੇ ਨੇ ਮਹਾਰਾਜ ਨੇ ਆਗਿਆ ਦਿੱਤੀ ਆ ਕੰਮ ਦੀ ਮਿਸਤਰੀਆਂ ਨੂੰ ਤੇ ਭਾਈ ਸਿੰਗ ਕੱਢਣ ਵਾਲਿਆਂ ਨੂੰ, ਉਵੇਂ ਜਿਵੇਂ ਅਗਲਾ ਆਪਦੇ ਕੰਮ ਦੀ ਤਰੱਕੀ ਕਰਦਾ। ਵਿਚਾਰੇ ਨੇ ਦੁਪਹਿਰਾ ਦੁਪਹਿਰਾ ਦੋ ਘੰਟੇ ਲਾ ਕੇ ਤੇ ਵਧੀਆ ਹੋ ਗਿਆ, ਸਿੰਗ ਸੋਹਣੇ ਬਣ ਗਏ ਮੈਸਾਂ ਦੇ, ਮੈਸਾਂ ਰਵਾਨਦਾਰੀ ਵੀ ਆਊਗੀ, ਫਿਰ ਚੰਗੀ ਖੁਰਾਕ ਖਾਣਗੀਆਂ, ਚੰਗਾ ਦੁੱਧ ਵੀ ਦੇਣਗੀਆਂ ਜੇ ਤੰਦਰੁਸਤੀ ਰਹੂਗੀ ਹਨਾ। ਐ ਹੁੰਦੀ ਆ ਪੁੱਤ ਗੱਲ ਸਾਰਿਆਂ ਨੂੰ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ।
ਹਾਂਜੀ, ਸ਼ਾਮਾਂ ਦੇ ਟਾਈਮ ਹੋ ਗਏ ਨੇ। ਅੱਜ ਹਾੜੀ ਦੀ ਰੁੱਤ ਜਿਵੇਂ ਦੁਪਹਿਰਾ ਸੌ ਕੀ ਕਮਾਇਆ, ਸੁੱਤੇ ਰਹੇ ਦੁਪਹਿਰੇ ਤੇ ਉਦੋਂ ਬਾਅਦ ਆ ਗਿਆ ਸਿੰਘ ਘੜਨ ਵਾਲਾ, ਸਿੰਘ ਕਢਾਏ ਨੇ। ਤੇ ਹੁਣ ਜੋਤ ਨੂੰ ਆਖਿਆ ਵੀਹ ਕਿ ਤੀਹ ਕੁ ਬੂਝੇ ਮਿਰਚਾਂ ਦੇ ਨੇ, ਪੰਜਾਹ ਹੋਣੇ ਵੱਧ ਤੋਂ ਵੱਧ। ਮੈਂ ਹੁਣ ਭਾਈ ਵਿਹਲੇ ਨਾ ਬੈਠ, ਆਪਾਂ ਮਿੱਟੀ ਲਾ ਦਈਏ, ਆਪਦਾ ਕੰਮ ਹੋ ਜੂ ਨਾਲ ਤਾਂ ਨਾਲੇ ਬੂਟੇ ਹੁਣ ਮਿੱਟੀ ਭਾਲਦੇ ਨੇ ਜੀ। ਆਹ ਮਿੱਟੀ ਨਾਲ ਹੁਣ ਮਿਰਚਾਂ ਲੱਗੀਆਂ ਪਈਆਂ ਨੇ ਤੇ ਸਾਰੇ ਤੇ ਆਹ ਬੂਟਿਆਂ ਤੇ ਦੇਖ ਸਕਦੇ ਹੋ ਤੁਸੀਂ, ਉਹ ਤਾਂ ਨੇੜੇ ਕਰਕੇ ਕੈਮਰਾ ਦਿਖਾ ਦੇ, ਲੱਗੀ ਮਿਰਚਾਂ ਸਾਰਿਆਂ ਬੂਝਿਆਂ ਦੀ ਤਕਰੀਬਨ ਲੱਗੀਆਂ ਪਈਆਂ। ਜਿਹੜੇ ਵੀ ਮੇਰੇ ਵੀਰ ਮਿਰਚਾਂ ਉਹ ਕਰਦੇ ਨੇ, ਐਮ ਪੰਤਾਲੀ ਦੀ ਸਪਰੇਅ ਵੱਧ ਕਰਿਆ ਕਰੋ ਜੀ। ਤੁਸੀਂ ਐ ਨਾ ਕਹੋ ਵੀ ਸਪਰੇਆਂ ਨੂੰ ਪ੍ਰਮੋਟ ਕਰਦਾ, ਐਮ ਪੰਤਾਲੀ ਦੀ ਸਪਰੇਅ ਬਿਨਾਂ ਮਿਰਚ ਹੁੰਦੀ ਨਹੀਂ। ਐਮ ਪੰਤਾਲੀ ਦੀ ਦਵਾਈ ਬਹੁਤ ਜ਼ਰੂਰੀ ਹੈ ਮਿਰਚਾਂ ਖਾਤਰ, ਐਮ ਪੰਤਾਲੀ ਦੀ ਦਵਾਈ ਜ਼ਰੂਰ ਕਰਿਆ ਕਰੋ ਜੀ। ਮਾੜਾ ਮੋਟਾ ਹੱਥ ਜਿਹਾ ਮਾਰੀ ਜਾਵੇ ਸਾਰਾ ਦਿਨ ਜੀ, ਕੁਛ ਨਾ ਕੁਛ ਤਾਂ ਸਮਰਦਾ ਹੀ ਹੈ। ਲੱਗੀ ਤਾਂ ਕੀੜੀ ਨਹੀਂ ਮਾਣ ਹੁੰਦੀ, ਉਹ ਵੀ ਆਪਦੇ ਦਾਣੇ ਛੇ ਮਹੀਨਿਆਂ ਦੇ ਇਕੱਠੇ ਕਰ ਲੈਂਦੀ ਆ। ਤੇ ਆਪਾਂ ਤਾਂ ਫੇਰ ਵੀ ਮਹਾਰਾਜ ਨੇ ਇਨਸਾਨ ਬਣਾ ਕੇ ਭੇਜਿਆ। ਤੇ ਥੋੜ੍ਹਾ ਥੋੜ੍ਹਾ ਜਿਹਾ ਕੰਮ ਕਰੀ ਜਾਵੇ, ਚਲੋ ਨਾਲੇ ਤਾਂ ਟਾਈਮ ਪਾਸ ਹੋ ਜਾਂਦਾ, ਨਾਲੇ ਪਾਣੀ ਭਾਰੀ ਵੀ ਆ, ਸਰੀਰਕ ਕਸਰਤ ਕਸਰਤ ਹੋ ਜਾਂਦੀ ਵਧੀਆ।
ਇੱਥੇ ਬੇਲ ਸੀ ਇੱਕ।
ਕੋਈ ਨਾ, ਆਹ ਪਈ ਹੈ ਬੇਲ ਪੁੱਤ, ਗੁੱਡ ਤਾਂ ਪਹਿਲਾਂ ਬੇਲ ਕੋਲ ਹੀ ਮਾਰਿਆ।
ਤੇਰੇ ਪੈਰਾਂ ਥੱਲੇ ਸੀ।
ਆਹ ਸੀ ਪੁੱਤ ਉਰੇ, ਪੈਰਾਂ ਥੱਲੇ ਨਹੀਂ। ਹੁਣ ਆਪਾਂ ਵਧੀਆ ਵਧੀਆ ਮਿੱਟੀ ਲਾ ਲੈਣਾ ਇਹਨਾਂ ਨੂੰ ਕਿਰਾ, ਫਿਰ ਕਿੰਨਾ ਟਾਈਮ ਲੰਘ ਜੂਗਾ ਭਾਈ। ਉੱਤੋਂ ਲਾ ਰਹੇ ਪਾਣੀ, ਚੜ੍ਹਦੀਆਂ ਜਾਣਗੀਆਂ ਫਿਰ। ਇਹ ਜਿਹੜੀਆਂ ਮਿਰਚਾਂ ਹੋ ਜਾਣਗੀਆਂ ਜੀ ਵਧੀਆ, ਇਹਨਾਂ ਨੂੰ ਮਿੱਟੀ ਲੱਗੀ ਗਈ ਜੀ। ਲੱਗੀਆਂ ਨੇ ਉੱਚੇ ਥਾਵੇਂ ਮਿਰਚਾਂ, ਇੱਥੇ ਮਾਰ ਨਹੀਂ ਹੈਗੀ ਪਾਣੀ ਪੂਣੀ ਦੀ, ਕਿਉਂ ਮਿਰਚਾਂ ਨੇ ਜਿਹੜੀਆਂ ਪਾਣੀ ਨਹੀਂ ਭਾਲ ਦਿੰਦੀਆਂ ਬਾਹਲਾ, ਵੀ ਪਾਣੀ ਖੜੇ ਨਾ ਇਹਨਾਂ 'ਚ। ਆਹ ਬੂਝਾ ਟੁੱਟ ਗਿਆ, ਚਲੋ ਕੋਈ ਨਾ, ਪੁੱਟਿਆ ਹੋਊਗਾ, ਜੜ ਤੋਂ ਨਾ ਪੱਟਿਆ ਜਾਵੇ ਬੂਝਾ। ਤੇ ਉਹਦੇ ਇਹਦੇ ਉਹ ਲਾਵਾਂਗੇ ਚੌਲੇ ਫਲੀਆਂ ਗੁੱਡ ਦੀ ਜਿਹੜੀ, ਚੰਗਾ।
ਚੰਗਾ।
ਆਹ ਕੱਖ ਦਾ ਬਾਹਲਾ ਖਰਾਬ ਕਰਦਾ, ਜੜਾਂ ਲਾਉਣਾ ਦੂਰ ਤੋਂ ਹੀ। ਪਤਾ ਨੀ ਇਹਨੂੰ ਨਾ ਇਹਦਾ ਪਤਾ ਨਹੀਂ ਕੀ ਹੈ ਬਾਹਲਾ ਆਪਣੇ ਇਹ।
ਇਹਦੇ ਉੱਤੇ ਆਪਾਂ ਲਾ ਦਾਂਗੇ ਚੌਲੇ ਫੁੱਲ ਜੜ ਫਲ। ਹੁਣ ਹਾੜੀ 'ਚ ਵੜ ਜਾਵਾਂਗੇ, ਫਿਰ ਗੁੱਡੀਆਂ ਨਹੀਂ ਜਾਣੀਆਂ। ਜਿਹੜਾ ਮਿੱਟੀ ਲੱਗ ਗਈ ਇਹਨਾਂ ਨੂੰ, ਫਿਰ ਵੀਹ ਦਿਨ ਲੋੜ ਨਹੀਂ। ਦਵਿੰਦਰ ਕਹਿੰਦਾ ਜਿਹੜੀ ਕਸੀਰ ਵਾਲੀ ਮਿੱਟੀ ਕਿਵੇਂ ਲੱਗੂਗੀ? ਐਂ ਲੱਗੂ ਪੁੱਤ। ਠੀਕ ਆ ਦਵਿੰਦਰ?
ਹੂੰ।
ਚੱਲ ਹੁਣ ਇਹਨਾਂ ਨਾਲ ਉੱਠ ਖੜਨੇ ਆ। ਤੇਰੀ ਰੀਹ ਸ਼ਿਮਲਾ ਮਿਰਚ ਦੇ ਪੰਦਰਾਂ ਵੀਹ ਬੂਝੇ ਪੱਚੀ ਉੱਚੀ ਸ਼ਿਮਲਾ ਮਿਰਚ ਹੋ ਜੂਗੀ, ਖਾਣ ਜੋਗਰੀ ਮੁੱਕਦੀ ਨੀ ਤੈਨੂੰ। ਸਾਡੇ ਰਿਸ਼ਤੇਦਾਰ ਚ ਹੋਈ ਪਈ ਢਿੱਲ ਮੱਠ ਜੀ, ਲੁਧਿਆਣੇ ਜਾ ਕੇ ਆਉਣਾ ਤੇ ਪਰਸੋਂ ਨੂੰ ਜਾਵਾਂਗੇ। ਚਲੋ ਨਾਲੇ ਦਵਿੰਦਰ ਦਾ ਪੁੱਛਦੇ ਵੀ ਦਸਵੀਂ ਤੋਂ ਬਾਅਦ ਜੇ ਕੋਈ ਕੋਰਸ ਹੋਇਆ ਪੀ ਏ ਯੂ ਚ, ਯੂਨੀਵਰਸਿਟੀ ਚ, ਨਾਲੇ ਉਹਦੇ ਬਾਰੇ ਜਾਣਕਾਰੀ ਲਿਆਵਾਂਗੇ। ਨਹੀਂ ਇਹਨੂੰ ਪਲੱਸ ਵਨ ਤੇ ਇੱਥੇ ਲਾਵਾਂਗੇ। ਤੁਸੀਂ ਜ਼ਰੂਰ ਦੱਸਿਓ ਜੀ, ਪਲੱਸ ਵਨ ਤੋਂ ਵਨ ਕਰਾਈਏ ਕਿ ਵੀ ਇਹਨੂੰ ਵੀ ਕੋਈ ਦਸਵੀਂ ਤੋਂ ਬਾਅਦ ਜਿਹੜਾ ਖੇਤੀਬਾੜੀ ਦਾ ਕੋਰਸ ਆ ਉਹ ਕਰਾਈਏ ਕੋਈ। ਜ਼ਰੂਰ ਦੱਸਿਓ ਜੇ ਕਿਸੇ ਦਾ ਬੱਚਾ ਪੜ੍ਹਦਾ ਗਾ। ਜਾਣਕਾਰੀ ਇੱਕ ਦੂਜੇ ਨਾਲ ਸਾਂਝੀ ਕਰੀਏ ਆਪਾਂ, ਵਧੀਆ ਰਹਿੰਦੀ ਹੈ। ਕਹੀ ਜਿੱਡਾ ਕਸੀ ਆ ਜੀ, ਜ਼ੋਰ ਵੀ ਲੱਗਦਾ, ਦਮ ਵੀ ਚੜ੍ਹ ਜਾਂਦਾ, ਕਿਉਂ ਨਾਲ ਬੋਲਣਾ ਵੀ ਪੈਂਦਾ ਵੀਡੀਓ ਬਣਾਉਣ ਸਮੇਂ। ਇਹਦੇ ਨਾਲ ਹੀ ਮੁਰਗੀਆਂ ਵਾਲਾ ਉਹ ਪਿਆ ਸੀ ਖੁੱਡਾ, ਬੀਬੀ ਨੇ ਕਿਹਾ ਮੁਰਗੀਆਂ ਵਾਲਾ ਖੁੱਡਾ ਸੰਭਰ ਕੇ ਹੋਰ ਇਹ ਖੜਿਆ ਤਾ ਅੱਜ ਮਿਰਚਾਂ ਤਾਂ ਹੀ ਵਧੀਆ ਹੋ ਗਈ। ਇੱਕ ਐਮ ਪੰਤਾਲੀ ਦੀ ਸਪਰੇਅ, ਇੱਕ ਮੁਰਗੀਆਂ ਦਾ ਰਹੇ, ਦੋ ਕੰਮ ਕਰ ਗਈ, ਹੋਰ ਨਹੀਂ ਤੇ ਹੋਇਆ। ਤਾਂਹੀਓ ਉੱਠ ਖੜੀਆਂ ਵਧੀਆ ਚੱਲ। ਜਿਵੇਂ ਪਸੇਤੀਆਂ ਦੀ ਲੋਕ ਤਾਂ ਤੋੜ ਕੇ ਬਣਾਈ ਜਾਂਦੇ ਨੇ ਜਿਹੜੇ ਖੇਤੇ ਨੇ, ਇਹ ਪਸੇਤੀਆਂ ਦੀ ਜਿਵੇਂ ਕੁਛ ਨਵਾਂ ਵਾਹਣ ਸੀ, ਉੱਠ ਖੜੀਆਂ ਵਧੀਆ ਵਿੱਚ।
ਤੇ ਆ ਗਈ ਜੀ। ਤੇ ਨਿਹੰਗ ਸਿੰਘ ਲੰਘ ਰਹੇ ਨੇ ਇੱਥੋਂ, ਕਿਉਂ ਸਾਡੇ ਇੱਥੋਂ ਏਰੀਆ ਸਿੱਧਾ ਪੈਂਦਾ ਅਨੰਦਪੁਰ ਸਾਹਿਬ ਤੋਂ, ਹੁਣ ਇੱਥੋਂ ਨਹੀਂ ਲੰਘਦੇ ਨੇ ਨਿਹੰਗ ਸਿੰਘ। ਤੇ ਗਾਣੇ ਚੱਲ ਰਹੇ ਨੇ, ਐ ਕਾਪੀਰਾਈਟ ਨਹੀਂ ਆਉਣਾ ਜੋਤ, ਜੇ ਬਾਹਲੀ ਆਵਾਜ਼ ਹੋਵੇ ਫਿਰ ਕਾਪੀਰਾਈਟ ਆਉਣਾ। ਗਿੱਲੇ ਗਿੱਲੇ ਪੱਟਦੇ ਜੋਤ, ਫੇਰ ਸੌਖਾ ਰਹਿੰਦਾ। ਜੋਤ ਨੇ ਸੰਘਣੇ ਸੰਘਣੇ ਬੀਜਤੇ ਜੀ, ਸੰਘਣੀ ਭਰਿੰਡੀ ਊਂ ਵਧੀਆ ਰਹਿੰਦੀ ਹੁੰਦੀ ਹੈ, ਛੇਤੀ ਲੱਗੀ ਜਾਂਦੀ ਹੈ, ਸੰਘਣੀ ਵੱਧ ਤੇ ਆ ਜਾਣੀ ਥੋੜੇ ਨਾਲ। ਨਹੀਂ ਇਹੀ ਥੋੜੇ। ਹਾਂਜੀ, ਜੋ ਟਾਈਮ ਹੈ ਦੁਪਹਿਰ ਦਾ, ਤੇ ਆਪਣੇ ਕੋਲੇ ਫੋਰਮੈਨ ਆਇਆ ਬਾਈ ਮਿਸਤਰੀ ਸਿੰਗ ਬਣਾਉਣ ਵਾਲਾ, ਤੇ ਉਹ ਤੁਹਾਨੂੰ ਮਿਲਾਉਣਾ ਆਪਣੇ। ਇਹ ਮੱਝ ਦੇ ਸਿੰਗ ਜੇ ਪਾਟੇ ਪਏ ਦੀ ਨਾਲੇ ਬੁਰੇ ਲੱਗਦੇ ਸੀ ਬਾਹਲੇ ਵੱਡੇ, ਦੇਖੋ ਕਿੰਨੇ ਬਰੀਕ ਕਰਤੇ ਨੇ ਬਾਈ ਨੇ ਹੱਥਾਂ ਦੀ ਕਾਰੀਗਰੀ ਨਾਲ। ਕਿਹੜਾ ਪਿੰਡ ਆ ਬਾਈ ਦਾ?
ਮੇਰਾ ਪਿੰਡ ਕਿਸ਼ਨਗੜ੍ਹ ਜੀ।
ਠੀਕ, ਕਿਸ਼ਨਗੜ੍ਹ ਬਰੇ ਠੀਕ ਹੈ,
ਬਰੇਟਾਂ ਕੋਲੇ ਕਿਸ਼ਨਗੜ੍ਹ ਸੋਢਾ ਸਿੰਘ ਵਾਲਾ, ਕਾਮਰੇਡਾਂ ਦਾ ਪਿੰਡ।
ਠੀਕ ਹੈ, ਕਿਸ਼ਨਗੜ੍ਹ ਤੋਂ ਆ ਜੀ ਬਾਈ। ਤੇ ਜੇ ਕਿਸੇ ਨੇ ਸਿੰਗ ਬਣਾਉਣੇ ਹੁੰਦੇ ਨੇ, ਦੂਰ ਦੂਰ ਤੱਕ ਜਾਂਦਾ, ਤੇ ਇਹਨਾਂ ਸੰਪਰਕ ਕਰਿਓ। ਨੰਬਰ ਬੋਲ ਦੇ ਤੇਰਾ।
ਮੇਰਾ ਨੰਬਰ ਹੈ ਪਚਾਨਵੇਂ ਨੌ ਚੌਵੀ ਅਠਾਰਾਂ ਇੱਕ ਸੌ ਛਿਆਸੀ।
ਹੂੰ ਪਚਾਨਵੇਂ ਨੌ ਚੌਵੀ ਅਠਾਰਾਂ ਇੱਕ ਸੌ ਛਿਆਸੀ।
ਹਾਂਜੀ,
ਵੀਰੋ ਸਿੰਗ ਬਣਾ ਰਿਹਾ, ਤੁਹਾਨੂੰ ਦਿਖਾਵਾਂ। ਨਾਲ ਜੱਗਾ ਆਪਣਾ, ਕਿਉਂ ਜੱਗਿਆ ਯਾਰੀ ਦੋਸਤੀ ਚ ਹੈ ਬਾਈ ਪਿੰਦਰਾ ਨਾਲ, ਇਹ ਵੀ ਪਿਆਰ ਦੀਆਂ ਗੱਲਾਂ ਹੁੰਦੀਆਂ ਨੇ। ਤੇ ਇਹਨਾਂ ਦੇ ਵੀ ਮੱਝਾਂ ਦੇ ਸਿੰਗ ਸਮਾਰੇ ਨੇ, ਤੇ ਝੋਟੀ ਲੱਗਣ ਲੱਗ ਜੂ ਨਾ ਬਾਈ ਜਮਾ।
ਫਰਕ ਤਾਂ ਪੈਂਦਾ ਹੀ ਹੈ ਜੀ।
ਹੂੰ
ਪਹਿਲਾਂ ਮੈਸ ਜੀ ਲੱਗਦੀ ਸੀ, ਬਾਕੀ ਪਾਟ ਜ਼ਿਆਦੇ ਰਹੇ ਸੀ।
ਵਧੀਆ ਬਣ ਗਿਆ ਬਾਈ।
ਹੂੰ ਸਿੰਗ ਪਾਟੇ ਪਏ ਸੀ, ਦੇਖੋ ਕਿੰਨਾ ਫਰਕ ਪੈ ਗਿਆ, ਕਿੰਨਾ ਬਰੀਕ ਬਣਾਤਾ। ਮੱਝਾਂ ਨੇ ਸਿੰਗ ਤਿਆਰ ਕਰਵਾਏ ਨੇ। ਸਿੰਗ ਦੇਖੋ ਜੀ, ਬਾਹਰੋਂ ਉੱਥੋਂ ਆਪਣਾ ਦੂਰੋਂ ਆਇਆ ਸੀ ਕਿਸ਼ਨਗੜ੍ਹ ਤੋਂ ਤੇ ਹਰਿਆਣੇ ਦੇ ਬਾਰਡਰ ਤੋਂ। ਸਿੰਗ ਦੇਖੋ ਜੀ ਕਿਵੇਂ ਲੱਗ ਰਹੇ ਨੇ, ਬਹੁਤ ਸੋਹਣੇ ਬਣਾ ਗਿਆ। ਮੱਝ ਥੱਕ ਗਈ ਜੀ, ਬਹੁਤ ਟਾਈਮ ਖੜੀ ਰਹੀ ਹੈ, ਬਹਿ ਗਈਆਂ ਦੋਨੇ ਮੱਝਾਂ। ਇਹਦਾ ਵੀ ਲੋਡ ਕਰਾਤੇ, ਦੇਖੋ ਇਹਦੇ ਵੀ ਇੱਕੋ ਜਿਹੇ ਕਰਵਾਤੇ। ਦੱਸੋ ਖੇਤੀ ਵਾਲਿਓ ਕਿਵੇਂ ਲੱਗੇ ਤੁਹਾਨੂੰ?
ਥੱਕ ਕੇ ਬਹਿ ਗਈਆਂ ਵਿਚਾਰੀਆਂ। ਕਿਉਂ ਦੁਪਹਿਰੇ ਆ ਗਿਆ ਜੀ ਉਹ, ਥੋੜਾ ਬੇਟਾਈਮ ਆ ਗਿਆ, ਦੁਪਹਿਰੇ ਪਸ਼ੂ ਹੰਭ ਜਾਂਦੇ ਨੇ। ਉਹ ਇੱਕ ਗੱਲੋਂ ਚੰਗਾ ਹੋਇਆ, ਹੁਣ ਤਾਂ ਮੱਝਾਂ ਕੱਖ ਖਾ ਕੇ ਬਹਿ ਗਈਆਂ, ਧਾਰਾਂ ਵੇਲੇ ਉਹਨਾਂ ਡਰ ਜਾ ਨਿਕਲ ਜੂ ਮਨ ਚੋਂ ਉਦੋਂ। ਸਿੰਗਾਂ ਬਾਰੇ ਜ਼ਰੂਰ ਜ਼ਰੂਰ ਦੱਸਿਓ ਜੀ ਕਿਸ ਤਰ੍ਹਾਂ ਬਣ ਗਏ ਮੱਝ ਦੇ। ਤੇ ਆਹ ਦੇਖੋ ਜੀ, ਬਾਹਲੇ ਪਾਟੇ ਪਏ ਸੀ, ਬੁਰਾ ਹਾਲ ਸੀ ਇਹਦਾ।